ਓ ਬੱਲੇ, ਕੀ ਹਾਲ ਈ? ਤੂੰ ਤਾਂ ਪਹਿਲਾਂ ਈ ਤਿਆਰੀ ਆ। ਇੱਧਰ ਵੇਖ, ਵੀਰ ਤੇਰਾ ਲੈ ਈ ਆਇਆ ਈ ਨਾਈਟ ਸ਼ੋਅ ਦੀਆਂ ਦੋ ਦੋ ਟਿਕਟਾਂ। ਕੀ ਗੱਲ, ਤੂੰ ਖੁਸ਼ ਨਹੀਂ ਆ?
ਯਾਰ, ਮੈਂ ਭੁੱਲ ਗਿਆ ਸੀ, ਅੱਜ ਦਾ ਦਿਨ ਸਾਕਾ ਸਰਹੰਦ, ਤੇ ਮੈਂ ਆਪਣੇ ਬੱਚਿਆਂ ਨੂੰ ਉਸ ਸਥਾਨ ਤੇ ਲੈ ਕੇ ਚੱਲਿਆ ਵਾਂ।
ਲੈ ਕੇ ਚੱਲਿਆ ਵਾਂ? ਕਿੱਥੇ ਲੈ ਕੇ ਚੱਲਿਆ ਵਾਂ?
ਚੱਲ ਆ, ਬੈਠ ਅੰਦਰ, ਤੈਨੂੰ ਮੈਂ ਸਾਰਾ ਸਮਝਾਉਣਾ ਵਾਂ। ਚੱਲ।
ਯਾਰ, ਮੈਂ ਤੇਰੀ ਗੱਲ ਨਹੀਂ ਸਮਝਿਆ। ਕੀ ਮਤਲਬ ਤੇਰਾ? ਕਿੱਥੇ ਚੱਲਿਆ ਵਾਂ?
ਮਤਲਬ ਸਰਹੰਦ।
ਸਰਹੰਦ? ਤੇਰਾ ਦਿਮਾਗ ਤਾਂ ਠੀਕ ਆ? ਇੰਨੀ ਠੰਡ ਦੀ ਧੁੰਦ ਵਿੱਚ ਬੱਚੇ ਬਿਮਾਰ ਕਰਨੇ ਈ? ਚੱਲਿਆ ਸਰਹੰਦ। ਮਸਾਂ ਈ ਮਿਲ ਗਈਆਂ ਟਿਕਟਾਂ, ਇਹਨਾਂ ਦਾ ਕਰਨਾ ਈ।
ਟਿਕਟਾਂ ਦੇ ਪੈਸੇ ਮੈਂ ਦੁੱਗਣੇ ਭਰ ਦੂੰਗਾ। ਤੂੰ ਨਾਲੇ ਮੇਰੇ ਬੱਚਿਆਂ ਦੀ ਗੱਲ ਕਰਦਾ ਵਾਂ, ਬਿਮਾਰ ਹੋ ਜਾਣਗੇ। ਯਾਰ, ਛੋਟੇ ਸਾਹਿਬਜ਼ਾਦੇ ਵੇਖ, ਜਿਨ੍ਹਾਂ ਨੂੰ ਠੰਡੇ ਬੁਰਜ ਵਿੱਚ ਠੰਡੀਆਂ ਰਾਤਾਂ ਕੱਟਣੀਆਂ ਪਈਆਂ ਸੀ। ਤੇ ਮੈਂ ਆਪਣੇ ਬੱਚਿਆਂ ਨੂੰ ਇਹੀ ਮਹਿਸੂਸ ਕਰਾਉਣਾ ਚਾਹੁੰਦਾ ਵਾਂ ਕਿ ਗੁਰੂ ਪਰਿਵਾਰ ਨੂੰ ਸਿੱਖੀ ਸਿਦਕ ਲਈ ਕੀ ਕੁਝ ਸਹਿਣਾ ਪਿਆ ਸੀ। ਤੇ ਨਾ ਰੋਕ ਮੈਨੂੰ। ਦੇਖ ਯਾਰ, ਜਰਾ ਮਹਿਸੂਸ ਕਰ, ਤੂੰ ਗੱਲ ਨੂੰ ਕਿਉਂ ਨਹੀਂ ਸਮਝਦਾ ਪਿਆ? ਤੂੰ ਇੰਨੇ ਮੋਟੇ ਕੱਪੜੇ ਪਾ ਕੇ ਕੰਬ ਰਿਹਾ ਵਾਂ, ਤੇ ਉਹ ਗੁਰੂ ਦੇ ਛੋਟੇ ਛੋਟੇ ਲਾਲਾਂ ਨੂੰ ਕਿੰਨਾ ਤਸ਼ੱਦਦ ਸਹਾਰਨਾ ਪਿਆ। ਉਸ ਵਕਤ ਧਰਤੀ ਕੰਬ ਗਈ ਸੀ ਤੇ ਆਸਮਾਨ ਰੋਣ ਲੱਗ ਪਿਆ ਸੀ ਤੇ ਸਾਹਿਬਜ਼ਾਦੇ ਅਸਹਿ ਤੇ ਅਕਹਿ ਦੁੱਖ ਸਹਾਰਦੇ ਹੋਏ ਸ਼ਹੀਦੀ ਪਾ ਗਏ।
ਮੈਨੂੰ ਵੀ ਨਾਲ ਲੈ ਚੱਲ। ਕੀ ਪਤਾ ਗੁਰੂ ਦੀ ਕਿਰਪਾ ਨਾਲ ਗੁਰਮਤਿ ਵਾਲਾ ਰੰਗ ਮੇਰੇ ਤੇ ਵੀ ਚੜ੍ਹ ਜਾਵੇ। ਮੈਨੂੰ ਵੀ ਨਾਲ ਲੈ ਚੱਲ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਡੀਓ ਬਣਾਉਂਦੇ ਹੋਏ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਸਾਨੂੰ ਕਿਰਪਾ ਕਰਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।